ਪੱਥਰ ਦੇ ਨਾਲ ਭਰਿਆ ਹੋਇਆ ਟਿੱਪਰ ਕਾਰ ਦੇ ਉੱਪਰ ਪਲਟਣ ਦੇ ਨਾਲ ਇੱਕ ਦਰਦਨਾਕ ਹਾਦਸਾ ਵਾਪਰਿਆ ਹੈ। ਕਾਰ ਦੇ ਵਿੱਚ ਸਵਾਰ ਨਵਵਿਆਹੇ ਜੋੜੇ ਸਣੇ ਦੋ ਔਰਤਾਂ ਦੀ ਮੌਤ ਹੋ ਚੁੱਕੀ ਹੈ। ਦੱਸਦੇ ਕਿ ਮੰਦਭਾਗੀ ਖਬਰ ਮੋਗਾ ਦੇ ਵਿੱਚ ਵਾਪਰੀ ਹੈ, ਜਿੱਥੇ ਕਿ ਇੱਕ ਪਰਿਵਾਰ ਵਿਆਹ ਸਮਾਗਮ ਦੇ ਵਿੱਚ ਸ਼ਾਮਲ ਹੋਣ ਦੇ ਲਈ ਮੋਗਾ ਪਹੁੰਚਿਆ ਸੀ। ਦੱਸਿਆ ਜਾ ਰਿਹਾ ਕਿ ਪਰਿਵਾਰ ਰਾਜਸਥਾਨ ਦੇ ਹਨੂਮਾਨਗੜ੍ਹ ਦਾ ਰਹਿਣ ਵਾਲਾ ਸੀ ਤੇ ਮੋਗਾ ਦੇ ਵਿੱਚ ਇੱਕ ਵਿਆਹ ਸਮਾਗਮ ਦੇ ਵਿੱਚ ਸ਼ਾਮਲ ਹੋਣ ਦੇ ਲਈ ਆਇਆ ਸੀ ਤੇ ਇਸ ਗੱਡੀ ਦਾ ਐਕਸੀਡੈਂਟ ਹੋ ਜਾਂਦਾ ਹੈ। ਪੱਥਰਾਂ ਦੇ ਨਾਲ ਭਰਿਆ ਹੋਇਆ ਟਿੱਪਰ ਇਸ ਗੱਡੀ ਦੇ ਉੱਪਰ ਪਲਟ ਜਾਂਦਾ ਹੈ, ਜਿਸ ਤੋਂ ਬਾਅਦ ਗੱਡੀ ਦੇ ਵਿੱਚ ਸਵਾਰ ਇੱਕ ਨਵ ਵਿਆਹਿਆ ਜੋੜਾ ਤੇ ਚਾਰ ਦੋ ਔਰਤਾਂ ਦੱਸੀਆਂ ਜਾ ਰਹੀਆਂ ਨੇ, ਜਿਨ੍ਹਾਂ ਚਾਰਾਂ ਦੀ ਮੌਤ ਹੋ ਚੁੱਕੀ ਹੈ। ਇੱਕ ਚਾਰ ਸਾਲ ਦੀ ਬੱਚੀ ਵੀ ਉਸ ਕਾਰ ਦੇ ਵਿੱਚ ਮੌਜੂਦ ਸੀ, ਜੋ ਕਿ ਖਿੜਕੀ ਦੇ ਰਾਹੀਂ ਬਾਹਰ ਨਿਕਲ ਜਾਂਦੀ ਹੈ ਤੇ ਉਸ ਦਾ ਬਾਲ-ਬਾਲ ਬਚਾਅ ਹੁੰਦਾ ਹੈ। ਉੱਥੇ ਦੱਸਦੀ ਕਿ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਮੌਕੇ ਤੇ ਪਹੁੰਚ ਕੇ ਉਹਨਾਂ ਦੇ ਵੱਲੋਂ ਕਟਰ ਦੇ ਨਾਲ ਅ, ਛੱਤ ਕੱਢ ਕੇ ਪਰਿਵਾਰ ਨੂੰ ਬਾਹਰ ਕੱਢਿਆ ਜਾਂਦਾ, ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ, ਪਰ ਹਸਪਤਾਲ ਦੇ ਵਿੱਚ ਉਹਨਾਂ ਨੂੰ ਮ੍ਰਿਤ ਐਲਾਨ ਦਿੱਤਾ ਗਿਆ। ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਦੱਸਦੀ ਕਿ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਾਰ ਕਿੰਨੀ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ। ਕਾਰ ਦੇ ਉੱਪਰ ਟਿੱਪਰ ਪਲਟਦਾ, ਜਿਸ ਤੋਂ ਬਾਅਦ ਹੁਣ ਜਿਹੜੇ ਪੱਥਰ ਉੱਥੇ ਆਲੇ ਦੁਆਲੇ ਡਿੱਗੇ ਹੋਏ ਸੀ, ਉਸ ਨੂੰ ਕ੍ਰੇਨ ਦੇ ਨਾਲ ਚੱਕਿਆ ਜਾ ਰਿਹਾ। ਉੱਥੇ ਦੱਸੀ ਕਿ ਕਾਰ ਦੀਆਂ ਵੀ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਕਾਰ ਦੇ ਪਰਖੱਚੇ ਉੜੇ ਹੋਏ ਨੇ, ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ। ਦੱਸਦੀ ਕਿ ਕਾਰ ਦੇ ਵਿੱਚ ਸਵਾਰ ਚਾਰ ਜਣਿਆਂ ਦੀ ਮੌਤ ਹੋ ਚੁੱਕੀ ਹੈ, ਜਿਸ ਦੇ ਵਿੱਚੋਂ ਇੱਕ ਨਵ ਵਿਆਹਿਆ ਜੋੜਾ ਦੱਸਿਆ ਜਾ ਰਿਹਾ ਹੈ ਤੇ ਇੱਕ ਦੋ ਔਰਤਾਂ ਸੀਗੀਆਂ ਜੋ ਕਿ ਇਸ ਕਾਰ ਦੇ ਵਿੱਚ ਸਵਾਰ ਹੋ ਕੇ ਵਿਆਹ ਸਮਾਗਮ ਦੇ ਵਿੱਚ ਆਈਆਂ ਸੀ ਤੇ ਉਹਨਾਂ ਦੇ ਨਾਲ ਇਹ ਮੰਦਭਾਗਾ ਹਾਦਸਾ ਵਾਪਰਿਆ ਤੇ ਉਹਨਾਂ ਦੀ ਮੌਤ ਹੋ ਚੁੱਕੀ ਹੈ। ਤੁਸੀਂ ਵੀ ਸੁਣੋ ਪੂਰਾ ਮਾਮਲਾ ਕੀ ਹੈ ਤੇ ਪੁਲਿਸ ਅਧਿਕਾਰੀ ਇਸ ਸੰਬੰਧੀ ਕੀ ਜਾਣਕਾਰੀ ਦੇ ਰਹੇ।
ਇਹ ਜੀ ਇਹ ਟਿੱਪਰ ਆਉਂਦਾ ਸੀ ਮੋਗੇ ਵਾਲੇ ਵੱਲੋਂ, ਪੱਥਰ ਦਾ ਭਰਿਆ ਹੋਇਆ, ਪੱਥਰ ਦਾ ਭਰਿਆ ਹੋਇਆ ਟਿੱਪਰ ਆਉਂਦਾ ਸੀ ਮੂਹਰਲੇ, ਇਹਦੇ ਨਾਲ ਹੀ ਇਹਦੇ ਪਿਛਲੇ ਪਾਸੇ ਗੱਡੀ ਆਉਂਦੀ ਸੀਗੀ। ਉਹਨਾਂ ਨੇ ਗੱਡੀ ਓਵਰਟੇਕ ਕਰਕੇ ਤੇ ਜਮਾਂ ਮੂਹਰ ਦੀ ਮੋੜਤੀ ਹੈ, ਖੱਬੇ ਪਾਸੇ ਨੂੰ ਰੋਡ ਸੀਗਾ ਤੇ ਉਹਨਾਂ ਨੇ ਮੂਹਰ ਦੀ ਮੋੜਦੀ। ਪਿੱਛੋਂ ਥੋੜਾ ਜਿਹਾ ਵੇਟ ਕਰ ਲੈਂਦੇ ਤਾਂ ਟਰੱਕ ਲੰਘ ਜਾਂਦੇ, ਬਾਅਦ ਚ ਮੋੜ ਲੈਂਦੇ ਠੀਕ ਰਹਿੰਦੇ, ਪਰ ਮੂਹਰ ਦੀ ਮੋੜਤੀ, ਉਹ ਅਨਕੰਟਰੋਲ ਹੋ ਗਿਆ ਟਰੱਕ ਉਹਨਾਂ ਤੋਂ। ਜਦੋਂ ਇੱਕਦਮ ਮੂਹਰੇ ਆ ਗਏ, ਉਦੋਂ ਫਿਰ ਸੰਭਲਿਆ ਨਹੀਂ ਟਰੱਕ, ਬ੍ਰੇਕਾਂ ਬਹੁਤ ਮਾਰੀਆਂ ਟਰੱਕ ਵਾਲੇ ਨੇ ਤੇ ਫਿਰ ਉਹਦੇ ਉੱਤੇ ਆ ਕੇ ਡਿੱਗ ਪਈ ਗੱਡੀ ਇਹ।
ਕਿੰਨੇ ਜਣੇ ਸੀ ਗੱਡੀ ਦੇ?
ਚਾਰ ਜਣੇ ਸੀਗੇ ਜੀ।
ਕੱਢੇ ਆ ਤੁਸੀਂ?
ਹਾਂਜੀ, ਕੱਢੇ ਜੀ।
ਕੌਣ ਕੌਣ ਸੀ, ਪਤਾ ਲੱਗਾ ਕਿੱਥੋਂ ਆਏ ਜੀ?
ਇਹ ਜੀ ਆਏ ਸੀਗੇ ਹਨੂਮਾਨਗੜ੍ਹ ਤੋਂ ਦੱਸਦੇ ਆ ਜੀ, ਉੱਥੋਂ ਆਏ ਸੀਗੇ, ਦੋਧਰ ਚੱਲੇ ਸੀਗੇ ਜੀ।
ਟਰੱਕ ਪਲਟ ਗਿਆ ਸੀ ਕਾਰ ਦੇ ਉੱਪਰ?
ਹਾਂਜੀ, ਟਰੱਕ ਉੱਤੇ ਪਲਟ ਗਿਆ ਜੀ। ਬਹੁਤ ਟਾਈਮ ਲਾਇਆ, ਅੱਧਾ ਘੰਟਾ ਤੇ ਹੀ ਲਾਇਆ ਪੂਰਾ, ਅਸੀਂ ਤਾਂ ਹੱਥਾਂ ਨਾਲ ਪੱਥਰ ਲਾਇਆ ਸਾਰਾ ਟਰੱਕ।
ਹੁਣ ਹਾਲਤ ਕਿੱਦਾਂ ਉਹਨਾਂ ਦੀ ਜੀ?
ਹਾਲਤ ਹੀ ਉਹ ਮੈਨੂੰ ਲੱਗਦਾ ਜਿਹੜੇ ਲੈ ਗਏ ਐਂਬੂਲੈਂਸ ਦੀ ਮੁਸ਼ਕਲ ਆਈ ਉਹਨਾਂ ਦਾ ਤਾਂ, ਉੱਥੇ ਜਾ ਕੇ ਪਤਾ ਲੱਗੂਗਾ। ਇੱਥੋਂ ਤੱਕ ਮੈਨੂੰ ਲੱਗਦਾ ਖਤਮ ਸੀਗੀ। ਕੁੜੀ ਇੱਕ ਨਿੱਕੀ ਜਿਹੀ ਬਚੀ ਆ ਜੀ, ਉਹ ਤਾਂ ਇੱਕ ਪਾਸੇ ਦੀ ਕੱਢ ਲਈ ਸੀ ਅਸੀਂ ਮੋਗਰੇ ਵੇਚ ਦੀ ਫੜ ਕੇ ਆਏ, ਪੱਥਰ ਉੱਤਰ ਪਾਸੇ ਕਰਕੇ ਰੋਈ ਜਾਂਦੀ ਸੀ, ਵਿੱਚੋਂ ਖਿੱਚ ਲਈ ਸੀ ਬਾਹਰ।
ਗੱਡੀ ਕਿਹੜੀ ਸੀ ਇਹ?
ਗੱਡੀ ਮੇਰੇ ਹਿਸਾਬ ਆਈ ਟਵੰਟੀ ਹੈ ਜੀ।
ਤਕਰੀਬਨ ਵਜੇ ਦੇ ਲਗਭਗ ਜਿਹੜਾ ਮੋਗਾ ਤੋਂ ਜਿਹੜਾ ਵੇ ਆ, ਇੱਥੇ ਪਿੰਡ ਪੈਂਦਾ ਬੁੱਟਰ ਕਲਾਂ, ਉੱਥੇ ਬੁੱਟਰ ਕਲਾਂ ਤੇ ਇੱਕ ਦੌਧਰ ਜਾਣ ਵਾਲਾ ਮੇਨ ਰੋਡ ਤੇ ਇੱਕ ਚਰਸਤਾ ਪੈਂਦਾ ਤੇ ਉੱਥੇ ਇੱਕ ਟਿੱਪਰ ਸੀ ਪੱਥਰਾਂ ਦਾ ਭਰ ਕੇ ਆ ਰਿਹਾ ਸੀ ਤੇ ਬੁੱਟਰਾਂ ਬੁੱਟਰ ਪਿੰਡ ਸਾਈਡ ਤੋਂ ਇੱਕ ਅ, ਮਰੂਤੀ ਜਿਹੜੀ ਸਵਿਫਟ ਕਾਰ ਵਿੱਚ ਇੱਕ ਨਮ ਵਿਆਹਿਆ ਜੋੜਾ ਸੀ ਤੇ ਦੋ ਹੋਰ ਅ, ਔਰਤ ਇੱਕ ਮੈਂਬਰ ਸੀਗਾ ਤੇ ਉਹ ਕਿਸੇ ਕਾਰਨ ਜਿਹੜਾ ਟਿੱਪਰ ਸੀਗਾ ਬੜੀ ਤੇਜ਼ੀ ਨਾਲ ਆ ਰਿਹਾ ਤੇ ਇੱਕ ਇਹਦੇ ਉੱਤੇ ਕਾਰ ਦੇ ਉੱਪਰ ਹੀ ਪਲਟ ਗਿਆ ਤੇ ਅਸੀਂ ਨਜ਼ਦੀਕ ਹੀ ਸੀ, ਸਾਡੀ ਪੁਲਿਸ ਪਾਰਟੀ, ਅਸੀਂ ਉਸੇ ਟਾਈਮ ਹੀ ਸਾਰਿਆਂ ਨੇ ਬੜੀ ਐਫਰਟਸ ਕੀਤੀ, ਪਰ ਉਹਦੇ ਕੋਈ ਕਿਸੇ ਦੀ ਕੋਈ ਬਾਹ ਨਹੀਂ ਚੱਲੀ, ਕਿਉਂਕਿ ਸਾਰਾ ਜਿਹੜਾ ਟਿੱਪਰ ਸੀਗਾ ਕਾਰ ਦੇ ਉੱਪਰ ਪਲਟਿਆ ਹੋਇਆ ਸੀ। ਤੇ ਇੱਕ ਛੋਟੀ ਬੱਚੀ ਜਿਹਦੀ ਉਮਰ ਤਕਰੀਬਨ ਅੱਠ ਨੌ ਸਾਲ ਦੀ ਸੀ, ਜਦੋਂ ਐਕਸੀਡੈਂਟ ਹੋਇਆ ਉਹ ਬੜਕ ਕੇ ਟਾਕੀ ਰਾਹੀਂ ਉਹ ਬਾਹਰ ਨਿਕਲ ਗਈ, ਇੱਕ ਉਹੀ ਪਰਿਵਾਰ। ਤੇ ਫਿਰ ਅਸੀਂ ਮੌਕੇ ਤੇ ਹਾਈਡ ਲੋਕਾਂ ਦੀ ਮਦਦ ਦੇ ਨਾਲ ਹਾਈਡਰੇ ਮੰਗਾ ਕੇ ਤੇ ਫਿਰ ਐਂਬੂਲੈਂਸਾਂ ਮੰਗਾ ਕੇ ਬੜੀ ਜੱਦੋ ਜਹਿਦ ਦੇ ਨਾਲ ਉਹਨੂੰ ਪਰਿਵਾਰ ਨੂੰ ਸਾਰਿਆਂ ਨੂੰ ਵਿੱਚੋਂ ਬਾਹਰ ਕੱਢਿਆ, ਜਿਹਦੇ ਵਿੱਚ ਇੱਕ ਆਦਮੀ ਤੇ ਔਰਤ ਜਿਹੜੇ ਨਾਮ ਵਿਆਹੇ ਜਾਪਦੇ ਸੀਗੇ ਤੇ ਇੱਕ ਹੋਰ ਆਦਮੀ ਤੇ ਔਰਤ ਸੀਗਾ, ਤੇ ਉਹ ਅਸੀਂ ਬਾਹਰ ਕੱਢ ਕੇ ਮੁੱਢਲੀ ਸਹਾਇਤਾ ਲਈ ਮੋਗੇ ਹਸਪੀਟਲ ਭੇਜੇ ਆ।
ਕਿਸ ਤਰ੍ਹਾਂ ਦੀ ਹਾਲਾਤ ਹੈ ਜੀ? ਕੋਈ ਡੈਥ ਵੀ ਹੋਈ ਹੈ?
ਇਹ ਹਜੇ ਤਾਂ ਅਸੀਂ ਉੱਥੇ ਭੇਜੇ ਆ ਮੁੱਢਲੀ ਸਹਾਇਤਾ ਲਈ, ਹਜੇ ਸ਼ਾਇਦ ਉਹਨਾਂ ਦੀ ਹਾਲਤ ਬੜੀ ਕ੍ਰਿਟੀਕਲ ਹਾਲਤ ਜਾਪ ਰਹੀ ਸੀ।